ਔਰਤਾਂ ਦੇ ਧਿਆਨਯੋਗ ਕੁਝ ਗੱਲਾਂ, ਕੁਝ ਗਲਤੀਆਂ ਨੂੰ ਤਿਆਗੋ ਤੇ ਲਵੋ ਫਾਇਦਾ। ਸੁਹੱਪਣ ਤੇ ਤੰਦਰੁਸਤੀ ਦਾ ਜਾਣੋ ਰਾਜ। ਹਰੇਕ ਔਰਤ ਦੀ ਇੱਛਾ ਹੁੰਦੀ ਹੈ ਕਿ ਉਹ ਸੁੰਦਰ ਅਤੇ ਤੰਦਰੁਸਤ ਰਹੇ। ਔਰਤਾਂ ਵੱਲੋਂ ਕੀਤੀ ਅਣਗਹਿਲੀ ਜਿੱਥੇ ਉਹਨਾਂ ਨੂੰ ਕਰੂਪ ਬਣਾਉਂਦੀ ਹੈ, ਉੱਥੇ ਸਰੀਰ 'ਚ ਕਈ ਤਰ੍ਹਾਂ ਦੇ ਰੋਗ ਉਤਪੰਨ ਕਰਦੀ ਹੈ। ਰਸੋਈ ਤੇ ਘਰ ਪਰਿਵਾਰ ਨੂੰ ਸੰਭਾਲਦਿਆਂ ਔਰਤਾਂ ਨੂੰ ਆਪਣੀ ਸਿਹਤ ਦਾ ਖਿਆਲ ਨਹੀਂ ਰਹਿੰਦਾ। ਸਿਹਤ ਤੇ ਸੁੰਦਰਤਾ ਦਾ ਧਿਆਨ ਰੱਖਣ ਲਈ ਔਰਤਾਂ ਨੂੰ ਕੁਝ ਗੱਲਾਂ ਤੇ ਵਿਸ਼ੇਸ਼ ਧਿਆਨ ਰੱਖਣ ਦੀ ਲੋੜ ਹੈ। ਅਸੀਂ ਦੱਸਣ ਜਾ ਰਹੇ ਹਾਂ ਕੁਝ ਗੱਲਾਂ ਜਿਨ੍ਹਾਂ ਬਾਰੇ ਔਰਤਾਂ ਨੂੰ ਪਤਾ ਹੋਣਾ ਜ਼ਰੂਰੀ ਹੈ। ਵੀਡੀਓ ਨੂੰ ਅੰਤ ਤੱਕ ਦੇਖਦੇ ਰਹੋ ਤੇ ਪੂਰੀ ਜਾਣਕਾਰੀ ਹਾਸਲ ਕਰਕੇ ਨਿਰੋਗੀ ਕਾਇਆ ਦੇ ਬਣੋ ਮਾਲਕ। ਸ਼ੁਰੂ ਕਰਦੇ ਹਾਂ, ਅੰਤ ਤੱਕ ਦੇਖਦੇ ਰਹਿਣਾ। ਪਹਿਲੇ ਨੰਬਰ ਤੇ ਆਉਂਦਾ ਹੈ, ਝੁਰੜੀਆਂ ਤੋਂ ਬਚਣ ਲਈ ਹਰੀਆਂ ਪੱਤੇਦਾਰ ਸਬਜ਼ੀਆਂ, ਜੈਤੂਨ ਦਾ ਤੇਲ, ਅਖਰੋਟ ਦਾ ਜ਼ਿਆਦਾ ਇਸਤੇਮਾਲ ਕਰਨਾ ਚਾਹੀਦਾ ਹੈ। ਕਸਰਤ ਕਰਨ ਦਾ ਬਹੁਤ ਲਾਭ ਹੁੰਦਾ ਹੈ। ਕਸਰਤ ਕਰਨ ਵਾਲੀਆਂ ਔਰਤਾਂ ਨੂੰ ਹਾਰਟ ਅਟੈਕ ਦਾ ਖਤਰਾ ਘੱਟ ਹੁੰਦਾ ਹੈ ਅਤੇ ਸਰੀਰ ਵੀ ਸੁਡੌਲ ਰਹਿੰਦਾ ਹੈ। ਗਰਭ ਨਿਰੋਧਕ ਗੋਲੀਆਂ ਖਾਣ ਨਾਲ ਬੱਚੇਦਾਨੀ ਦੇ ਕੈਂਸਰ ਦਾ ਖਤਰਾ ਘੱਟ ਹੋ ਜਾਂਦਾ ਹੈ। ਵਾਰ-ਵਾਰ ਗਰਭਪਾਤ ਕਰਾਉਣ ਨਾਲ ਇਹ ਖਤਰਾ ਵੱਧ ਜਾਂਦਾ ਹੈ। ਜਿਹੜੀਆਂ ਔਰਤਾਂ ਸਾਦਾ ਤੇ ਸ਼ਾਕਾਹਾਰੀ ਭੋਜਨ ਖਾਂਦੀਆਂ ਹਨ, ਉਹਨਾਂ ਨੂੰ ਮਾਹਵਾਰੀ ਸਮੇਂ ਹੋਣ ਵਾਲੀ ਤਕਲੀਫ ਤੋਂ ਛੁਟਕਾਰਾ ਮਿਲ ਜਾਂਦਾ ਹੈ। ਜਿੱਥੋਂ ਤੱਕ ਸੰਭਵ ਹੋ ਸਕੇ ਚਿਹਰੇ ਤੇ ਸਾਬਣ ਦਾ ਇਸਤੇਮਾਲ ਘੱਟ ਤੋਂ ਘੱਟ ਕਰਨਾ ਚਾਹੀਦਾ ਹੈ। ਖੂਬ ਹੱਸੋ। ਹੱਸਣਾ ਇੱਕ ਚੰਗਾ ਟੌਨਿਕ ਹੈ, ਜਿਸ ਨਾਲ ਥਕਾਵਟ ਦੂਰ ਹੁੰਦੀ ਹੈ, ਮਾਨਸਿਕ ਤਣਾਅ ਘੱਟ ਹੁੰਦਾ ਹੈ ਅਤੇ ਤੁਸੀਂ ਤਰੋ-ਤਾਜ਼ਾ ਮਹਿਸੂਸ ਕਰਦੇ ਹੋ। ਥੱਕੀ ਹੋਈ ਚਮੜੀ ਲਈ ਸ਼ਹਿਦ ਦਾ ਫੇਸ਼ੀਅਲ ਸਭ ਤੋਂ ਚੰਗਾ ਹੁੰਦਾ ਹੈ। ਇੱਕ ਘੰਟੇ ਲਈ ਸ਼ਹਿਦ ਦਾ ਲੇਪ ਲੱਗਾ ਰਹਿਣ ਦਿਓ, ਫਿਰ ਕੋਸੇ ਪਾਣੀ ਨਾਲ ਚਿਹਰਾ ਧੋ ਲਵੋ। ਸਕਿਨ ਟੋਨਰ ਲਾ ਰਹੇ ਹੋ ਤਾਂ ਗਿੱਲੀ ਰੂੰ ਲਗਾ ਕੇ ਹੀ ਚਮੜੀ ਤੇ ਲਗਾਓ, ਨਹੀਂ ਤਾਂ ਸੁੱਕੀ ਰੂੰ ਟੋਨਰ ਨੂੰ ਸੋਖ ਲਵੇਗੀ ਅਤੇ ਤੁਹਾਨੂੰ ਟੋਨਰ ਦਾ ਲਾਭ ਨਹੀਂ ਮਿਲ ਸਕੇਗਾ। ਮੇਕਅਪ ਰਿਮੂਵਰ ਦਾ ਇਸਤੇਮਾਲ ਕਰਨ ਤੋਂ ਬਚੋ। ਮੇਕਅਪ ਹਟਾਉਣ ਲਈ ਠੰਡੇ ਦੁੱਧ ਦਾ ਇਸਤੇਮਾਲ ਕਰੋ। ਕੰਡੀਸ਼ਨਰ ਲਗਾ ਕੇ ਵੀਹ ਮਿੰਟ ਤੱਕ ਰਹਿਣ ਦਿਵੋ, ਵਾਲਾਂ ਵਿੱਚ ਜ਼ਿਆਦਾ ਚਮਕ ਆਵੇਗੀ। ਹਮੇਸ਼ਾ ਰੌਸ਼ਨੀ ਵੱਲ ਮੂੰਹ ਕਰਕੇ ਹੀ ਮੇਕਅਪ ਕਰੋ। ਹੱਥ ਕਦੇ ਵੀ ਜ਼ਿਆਦਾ ਗਰਮ ਪਾਣੀ ਨਾਲ ਨਾ ਧੋਵੋ, ਇਸ ਨਾਲ ਹੱਥ ਬਦਸੂਰਤ ਹੋ ਜਾਂਦੇ ਹਨ। ਇਸ ਦੀ ਥਾਂ ਕੋਸੇ ਪਾਣੀ ਨਾਲ ਹੱਥਾਂ ਨੂੰ ਧੋ ਕੇ ਚੰਗੀ ਕਰੀਮ ਲਗਾਓ। ਛੋਟੇ ਨਹੁੰਆਂ ਨੂੰ ਲੰਬਾ ਦਿਖਾਉਣ ਲਈ ਨੇਲ ਪਾਲਿਸ਼ ਲਗਾਓ। ਜੇ ਕਮਰ ਦੀ ਚਰਬੀ ਘਟਾਉਣੀ ਹੈ ਤਾਂ ਚਟਪਟੀਆਂ ਚੀਜ਼ਾਂ ਨਾ ਖਾਓ। ਭਾਰ ਘਟਾਉਣਾ ਹੋਵੇ ਤਾਂ ਵੈਜੀਟੇਬਲ ਸੂਪ ਨਾਲ ਡਾਈਟਿੰਗ ਕਰੋ।
ਗਹਿਣਿਆਂ ਨੂੰ ਬਦਰੰਗ ਹੋਣ ਤੋਂ ਬਚਾਉਣ ਲਈ ਜਿਊਲਰੀ ਦੇ ਡੱਬੇ ਵਿੱਚ ਚਾਕ ਦਾ ਇੱਕ ਟੁਕੜਾ ਰੱਖ ਦਿਓ। ਜੇ ਤੁਹਾਡਾ ਰੰਗ ਸਾਂਵਲਾ ਹੈ ਤਾਂ ਹਮੇਸ਼ਾ ਫਿੱਕੇ ਰੰਗ ਦੇ ਕੱਪੜੇ ਪਹਿਨੋ ਤੇ ਜੇਕਰ ਰੰਗ ਗੋਰਾ ਹੈ ਤਾਂ ਤੁਸੀਂ ਗੂੜ੍ਹੇ ਰੰਗ ਦੇ ਕੱਪੜੇ ਪਹਿਨ ਸਕਦੇ ਹੋ, ਖੂਬਸੂਰਤ ਲੱਗੋਗੇ। ਇਸ ਵੀਡੀਓ ਵਿੱਚ ਦੱਸੀਆਂ ਗਈਆਂ ਸਾਰੀਆਂ ਹੀ ਗੱਲਾਂ ਤੁਹਾਡੀ ਆਮ ਜਾਣਕਾਰੀ ਲਈ ਹਨ। ਇਸ ਲਈ ਸੁੰਦਰਤਾ ਨੂੰ ਕਾਇਮ ਰੱਖਣ ਲਈ ਸੰਤੁਲਿਤ ਭੋਜਨ ਖਾਓ, ਬਾਜ਼ਾਰ ਦੀਆਂ ਤਲੀਆਂ ਚੀਜ਼ਾਂ ਖਾਣ ਤੋਂ ਪਰਹੇਜ਼ ਕਰੋ, ਘਰ ਦਾ ਕੰਮ ਆਪਣੇ ਹੱਥੀਂ ਕਰੋ। ਨੌਕਰਰਾਣੀ ਤੇ ਕੰਮ ਛੱਡ ਕੇ ਵਿਹਲੇ ਬੈਠਣ ਨਾਲ ਕਈ ਬਿਮਾਰੀਆਂ ਤੁਹਾਨੂੰ ਵਡੇਰੀ ਉਮਰ 'ਚ ਘੇਰ ਲੈਣਗੀਆਂ ਤੇ ਬਾਅਦ ਵਿੱਚ ਪਛਤਾਉਣਾ ਪਵੇਗਾ। ਇਹ ਸਿਰਫ ਆਮ ਜਾਣਕਾਰੀ ਹੈ। ਕਿਸੇ ਵੀ ਮੈਡੀਸਿਨ ਜਾਂ ਸਪਲੀਮੈਂਟ ਦੀ ਵਰਤੋਂ ਤੋਂ ਪਹਿਲਾਂ ਸੌ ਵਾਰ ਸੋਚੋ ਤੇ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲਵੋ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਸ ਵਾਸਤੇ ਉਡੀਕ ਕਰੋ। ਧੰਨਵਾਦ।